ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਸਫ਼ਰ ਦੀ team Calgary women cultural association ਤੇ ਅੱਜ ਅਸੀਂ ਪਿੜ 'ਚ ਆਏ ਹਾਂ ਔਰ ਸਾਡਾ ਸਫ਼ਰ ਦਾ ਐਪੀਸੋਡ ਜਿਹੜਾ ਅਸੀਂ ਇਹ ਤੁਹਾਡੇ ਨਾਲ ਸਾਂਝ ਪਾਵਾਂਗੇ। ਸਾਡਾ ਮੁਕਤਸਰ ਜਿਹੜਾ ਹੈ, ਇਹਦਾ ਵਿਜ਼ਨ ਇਹ ਹੈ, ਤੁਹਾਡਾ ਸਫ਼ਰ ਸਾਰਿਆਂ ਦਾ ਸਾਂਝਾ ਸਫ਼ਰ। ਹਰ ਇੱਕ ਦੇ ਆਪਣੇ ਆਪਣੇ ਤਜਰਬੇ ਹੁੰਦੇ ਨੇ। ਤੁਸੀਂ ਆਪਣੇ ਬਾਰੇ, ਕੈਨੇਡਾ ਦੀ ਜ਼ਿੰਦਗੀ ਬਾਰੇ, ਬੈਕ ਹੋਮ ਬਾਰੇ ਜੋ ਵੀ ਸੁਨੇਹਾ ਦੇਣਾ ਚਾਹੋ, ਮੈਂ ਕੋਸ਼ਿਸ਼ ਕਰਾਂਗਾ। ਅੱਜ ਸ਼ੁਰੂਆਤ ਕਰਦਾ, ਇਹ ਭੈਣ ਜੀ ਤੋਂ ਸ਼ੁਰੂਆਤ ਕਰਨ ਜਾ ਰਿਹਾ। ਜਿੰਨਾ ਵੀ ਸਾਨੂੰ ਸਮਾਂ ਮਿਲੇਗਾ, ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਜੀਤ ਕੌਰ ਬੈਦਵਾਨ ਤੇ ਮੈਂ ਮੇਰਾ ਪਿਛੋਕੜ ਹੈ ਮੋਹਾਲੀ, ਚੰਡੀਗੜ੍ਹ, ਤੇ ਮੈਂ ਜਗੀਰਦਾਰ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ।
ਜੀ। ਜੀ ਜੀ
ਮੇਰੇ ਤਿੰਨ ਬੇਟੇ ਨੇ, ਤਿੰਨੇ ਹੀ ਕੈਲਗਰੀ 'ਚ ਨੇ।
ਜੀ।
ਦੋ ਹਜ਼ਾਰ ਦੋ ਹਜ਼ਾਰ ਵੀਹ ਤੋਂ ਇੱਥੇ ਨੇ ਬੱਚੇ ਤੇ ਸਾਨੂੰ ਵੀ ਦੋ ਹਜ਼ਾਰ ਬਾਰਾਂ 'ਚ ਪੀ ਆਰ ਮਿਲ ਗਈ ਸੀ।
ਜੀ। ਜੀ।
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ, ਇਸ ਕਰਕੇ ਸਾਨੂੰ ਕੈਨੇਡਾ ਬਹੁਤ ਅੱਛਾ ਲੱਗਿਆ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, thank you ਜੀ।
ਧੰਨਵਾਦ ਜੀ। ਇਹ ਬਸ ਇਹੀ ਹੈ ਜੀ, ਮੈਂ ਅੱਗੇ ਚੱਲਦਾ, ਇਹੀ ਸਾਡਾ ਮਕਸਦ ਹੈ। ਇਹ ਭੈਣ ਜੀ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ ਲਖਵਿੰਦਰ ਕੌਰ ਹੈ ਜੀ।
ਜੀ।
ਮੈਂ ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ ਵੈਸੇ ਤਾਂ।
ਜੀ।
ਹਾਂਜੀ, ਮੇਰੇ ਪੇਰੈਂਟਸ ਜਿਹੜੇ ਸੀ ਉਹ ਹਰਿਆਣੇ ਤੋਂ, ਕਰਨਾਲ ਜ਼ਿਲ੍ਹੇ 'ਚੋਂ।
ਜੀ।
ਹਾਂਜੀ, ਮੈਂ ਇੱਥੇ ਦੋ ਹਜ਼ਾਰ ਬਾਈ ਤੋਂ ਆਈ ਹੋਈ ਹਾਂ ਆਪਣੇ ਬੱਚਿਆਂ ਕੋਲ।
ਜੀ।
ਮੇਰੇ ਦੋਨੋਂ ਬੇਟੇ ਇੱਥੇ ਨੇ।
ਹੂੰ ਹੂੰ
ਕੈਨੇਡਾ ਆ ਕੇ ਬਹੁਤ ਅੱਛਾ ਲੱਗਿਆ ਔਰ ਇਹਨਾਂ ਭੈਣਾਂ ਦੇ ਨਾਲ ਮਿਲ ਕੇ ਤਾਂ ਬਹੁਤ ਅੱਛਾ ਲੱਗਿਆ।
ਜੀ।
ਅਸੀਂ ਵੇਟ ਕਰਦੇ ਹਾਂ ਕਿ ਕਦੋਂ ਮਹੀਨਾ ਨਿਕਲੇ ਅਤੇ ਅਸੀਂ ਫਿਰ ਜਾਈਏ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਦਾ ਨਾਮ?
ਮੇਰਾ ਨਾਮ ਇਕਬਾਲ ਕੌਰ ਭੁੱਲਰ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਹੈ।
ਜੀ। ਜੀ, ਇੱਥੇ ਕਿੰਨੀ ਦੇਰ ਹੋ ਗਈ ਤੁਹਾਨੂੰ ਕੈਲਗਰੀ 'ਚ?
ਮੈਂ ਪਹਿਲਾਂ ਦੋ ਹਜ਼ਾਰ ਦੋ ਵਿੱਚ ਆਈ ਸੀ, ਫਿਰ ਮੇਰੀ ਜੋਬ ਰਹਿੰਦੀ ਸੀ, ਮੈਂ ਵਾਪਸ ਚਲੀ ਗਈ, ਫਿਰ ਦੋ ਹਜ਼ਾਰ ਚਾਰ ਦੇ ਵਿੱਚ ਆਈ ਹਾਂ।
ਜੀ। ਹੂੰ। ਕੈਨੇਡਾ ਦੀ ਜ਼ਿੰਦਗੀ ਬਾਰੇ ਕਿੱਦਾਂ ਦਾ ਤਜਰਬਾ ਹੈ ਤੁਹਾਡਾ?
ਠੀਕ ਠਾਕ ਹੈ ਜੀ।
ਠੀਕ ਠਾਕ ਹੈ?
ਠੀਕ, ਹਾਂਜੀ।
ਬੈਕ ਹੋਮ ਯਾਦ ਆਉਂਦੀ ਹੈ?
ਕਿਉਂਕਿ ਉੱਥੇ ਆਉਂਦੀ ਹੈ ਜੀ।
ਜੇ ਤੁਹਾਨੂੰ ਮੌਕਾ ਮਿਲੇ ਵਾਪਸ ਜਾਓਗੇ ਜਾਂ ਇੱਥੇ ਰਹੋਗੇ?
ਦੋਨੋਂ ਪਾਸੇ।
ਦੋਨੋਂ ਪਾਸੇ ਰਹੋਗੇ, ਠੀਕ ਹੈ। ਬਹੁਤ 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 ਵਧੀਆ।
ਹਾਂਜੀ ਹਾਂਜੀ।
ਹਾਂਜੀ, ਮੇਰਾ ਨਾਮ ਸੁਰਿੰਦਰ ਕੌਰ ਸੰਧੂ ਆ ਅਤੇ ਪਿੰਡ ਮਾਣੂਕੇ, ਜਗਰਾਉਂ, ਲੁ ਲੁਧਿਆਣਾ ਜ਼ਿਲ੍ਹਾ ਅਤੇ ਅਸੀਂ ਦੋ ਹਜ਼ਾਰ ਤਿੰਨ 'ਚ ਇੱਥੇ ਆ ਗਏ ਸੀਗੇ।
ਜੀ। ਜੀ। ਜੀ।
ਮੇਰਾ ਬੇਟਾ ਅਤੇ ਬੇਟੀ ਇੱਥੇ ਆ ਅਤੇ ਅਸੀਂ ਇਸ ਸਭਾ 'ਚ ਆ ਕੇ ਬਹੁਤ ਖੁਸ਼ ਹਾਂ।
ਹੂੰ ਹੂੰ
ਬਹੁਤ ਸੋਹਣੀ ਜ਼ਿੰਦਗੀ ਬਤੀਤ ਕੀਤੀ ਆ ਅਤੇ ਹੁਣ ਵੀ ਇੱਥੋਂ ਕੁਛ ਸਿੱਖ ਕੇ ਜਾਂਦੇ ਹਾਂ, ਹੱਸ ਕੇ ਜਾਂਦੇ ਹਾਂ, ਸਾਨੂੰ ਖੁਸ਼ੀਆਂ ਮਿਲਦੀਆਂ।
ਜੀ। ਜੀ ਜੀ। ਜੀ।
ਸਾਨੂੰ ਬਹੁਤ ਚੰਗੇ ਲੱਗਦੇ ਸਾਰੇ, ਰਿਸਪੈ ਆਦਰ ਆਦਰ ਮਾਣ ਕਰਦੇ ਆ, ਅਸੀਂ ਵੀ ਇਹਨਾਂ ਦਾ ਬਹੁਤ ਆਦਰ ਮਾਣ ਕਰਦੇ ਹਾਂ।
ਜੀ।
ਬਹੁਤ ਖੁਸ਼ ਜ਼ਿੰਦਗੀ ਲੰਘਦੀ ਸਾਡੀ।
ਬਹੁਤ ਵਧੀਆ ਜੀ, ਧੰਨਵਾਦ। ਹੁਣ ਤੱਕ ਸਾਰੇ ਪੋਜ਼ੀਟਿਵ ਮੈਸੇਜ ਆ ਰਹੇ ਨੇ ਔਰ ਚੜ੍ਹਦੀ ਕਲਾ 'ਚ ਨੇ, ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਇਹ ਭੈਣ ਜੀ ਨੂੰ ਮੈਂ ਦੱਸ ਦਿਆਂ ਜੀ, ਇਹ ਮੇਰੀ ਵੱਡੀ ਭੈਣ ਹੈ। ਦੋ ਹਜ਼ਾਰ ਅੱਠ ਤੋਂ ਅਸੀਂ ਰੇਡੀਓ ਹੋਸਟ ਇਕੱਠੇ ਹਾਂ ਉਹ ਮੈਡਮ ਗਰੇਵਾਲ ਜਿਹੜੇ ਨੇ, ਉਹਨਾਂ ਵੀ ਸਭ ਤੋਂ ਪੁਰਾਣਾ ਸਾਂਝ ਹੈ ਸਾਡੀ। ਇਹ ਤਾਂ ਥਿੰਦ ਮੈਡਮ ਜਿਹੜੀ ਹੈ, ਇਹ ਮੈਂ ਇਸ ਕਰਕੇ ਨਹੀਂ ਅਜੇ ਇਹਨਾਂ ਨੂੰ ਲਿਆ ਰਿਹਾ ਕਿ ਮੈਂ ਚਾਹੁੰਦਾ ਕਿ ਜਿਹੜੇ ਤੁਸੀਂ ਪਹਿਲਾਂ ਸ਼ੇਅਰ ਪਾਓ, ਲੇਕਿਨ ਇਹ ਤਾਂ ਮੇਰੇ ਸਾਰੇ ਘਰ ਦਾ ਪਰਿਵਾਰ ਹੈ। Thank you ਜੀ। ਸੋ ਜੀ ਅੱਗੇ ਚੱਲਦੇ ਹਾਂ ਅਸੀਂ ਇਹ ਮੈਡਮ ਵੱਲ। ਲਓ ਜੀ ਮੈਡਮ ਜੀ, ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਅਮਰਜੀਤ ਬਿਰਦੀ, ਮੈਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਪਿੰਡ ਨੂੰ ਬਿਲੋਂਗ ਕਰਦੀ ਹਾਂ।
ਜੀ। ਜੀ।
ਅਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਅਸੀਂ ਇੱਥੇ ਆ ਗਏ ਸੀ।
ਹੂੰ ਜੀ।
ਪਹਿਲਾਂ ਬੇਟੀ ਆਈ ਸੀਗੀ, ਬੇਟੀ ਨੇ ਸਾਨੂੰ ਬੁਲਾਇਆ ਅਤੇ ਬੇਟਾ ਛੋਟਾ ਮੇਰੇ ਨਾਲ ਆ ਗਿਆ ਸੀ ਅਤੇ ਹੁਣ ਬੇਟੇ ਬੇਟਾ ਮੇਰੇ ਨਾਲ ਰਹਿੰਦਾ ਆ ਅਤੇ ਬੜੇ ਖੁਸ਼ ਹਾਂ ਇੱਥੇ, ਬੜਾ ਵਧੀਆ ਕੈਨੇਡਾ ਦਾ ਸਿਸਟਮ ਬੜਾ ਵਧੀਆ ਹੈਗਾ ਆ ਅਤੇ ਬਹੁਤ ਖੁਸ਼ ਹਾਂ।
ਜੀ। ਹੂੰ ਹੂੰ ਠੀਕ ਠੀਕ ਹੈ ਜੀ। Thank you ਜੀ, ਧੰਨਵਾਦ। ਇੱਥੇ ਚੱਲਦੇ ਹਾਂ ਜੀ। ਲਓ ਜੀ ਮੈਡਮ ਜੀ, ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਹਾਂਜੀ, ਮੈਂ ਜਸਵਿੰਦਰ ਕੌਰ ਧਨੋਆ, ਪਿੰਡ ਸਿੰਘਾਂ ਵਾਲਾ, ਡਿਸਟ੍ਰਿਕਟ ਬਠਿੰਡਾ।
ਜੀ।
ਮੈਂ ਉੱਨੀ ਸੌ ਬਹੱਤਰ ਚ ਆਈ ਸੀ। ਅਸੀਂ ਪਹਿਲਾਂ ਮੌਂਟਰੀਅਲ ਆਏ ਸੀ, ਪੰਜ ਸਾਲ ਉੱਥੇ ਰਹੇ, ਉੱਥੇ ਮੈਰਿਜ ਹੋਈ, ਫਿਰ ਅਸੀਂ ਕੈਲਗਰੀ ਆਏ ਸਤੱਤਰ ਵਿੱਚ।
ਜੀ।
ਤਿੰਨ ਬੱਚੇ, ਇੱਕ ਬੇਟੀ, ਦੋ ਬੱਚ- ਬੇਟੇ।
ਜੀ
ਸਾਨੂੰ ਕੈਨੇਡਾ ਦੀ ਜ਼ਿੰਦਗੀ ਬਹੁਤ ਚੰਗੀ ਲੱਗਦੀ। ਅਠਾਈ ਸਾਲ ਬਾਅਦ, ਪਹਿਲਾਂ ਗਏ ਸੀ ਇੰਡੀਆ, ਹੁਣ ਤਾਂ ਕੋਈ ਬਹੁਤਾ ਚਾਂਸ ਨਹੀਂ ਲੱਗਦਾ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਹੈਲੋ ਜੀ, ਮੈਂ ਸਰਬਜੀਤ ਕੌਰ ਉੱਪਲ ਬੋਲਦੀ ਹਾਂ।
ਜੀ।
ਮੈਂ ਅੰਮ੍ਰਿਤਸਰ ਸ਼ਹਿਰ ਤੋਂ ਹਾਂ। ਮੈਂ ਇੱਥੇ ਉੱਨੀ ਸੌ ਛਿਹੱਤਰ ਵਿੱਚ ਆਈ ਸੀ ਕੈਨੇਡਾ ਅਤੇ ਉਸ ਤੋਂ ਬਾਅਦ ਮੇਰੀ ਸ਼ਾਦੀ ਇੱਥੇ ਹੋਈ।
ਜੀ।
ਮੇਰੇ ਬੱਚੇ, ਚਾਰ ਬੱਚੇ ਆ। ਮੇਰੀ ਮਲਟੀਕਲਚਰ ਫੈਮਿਲੀ ਆ।
ਜੀ।
ਮੇਰੇ ਸਾਰੇ ਬੱਚੇ ਡਿਫਰੈਂਟ ਕਲਚਰ 'ਚ ਵਿਆਹੇ ਹੋਏ ਆ।
ਜੀ।
I really enjoy it actually. ਮੈਨੂੰ ਚੰਗਾ ਲੱਗਦਾ ਇੱਥੇ ਅਤੇ ਮੈਨੂੰ ਵਾਪਸ ਮੇਰਾ ਮੈਂ ਨਹੀਂ ਜਾਵਾਂਗੀ ਕਦੀ ਵੀ ਇੰਡੀਆ ਹੁਣ, ਕਿ ਉੱਥੋਂ ਦਾ ਮਾਹੌਲ ਬੜਾ ਡਿਫਰੈਂਟ ਆ।
ਹੂੰ ਹੂੰ ਜੀ।
ਮੈਂ ਇੱਥੇ ਮੈਂ ਪੀਸ ਆਫ ਮਾਈਂਡ ਆ। ਬਾਕੀ ਇਹਨਾਂ ਸਭਾਵਾਂ ਵਿੱਚ ਆ ਕੇ ਤੁਹਾਨੂੰ ਜ਼ਿੰਦਗੀ ਜਿਉਣ ਦਾ ਇੱਕ ਵੱਖਰਾ ਹੀ ਨਜ਼ਾਰਾ ਮਿਲਦਾ। ਮੈਂ ਇਕੱਲੀ ਰਹਿੰਦੀ ਹਾਂ, ਪਰ ਮੈਨੂੰ ਥਿੰਦ ਮੈਡਮ ਦੇ ਨਾਲ ਮਿਲਣਾ ਬਹੁਤ ਦੇਰ ਹੋ ਗਈ, so I really like it.
ਜੀ। ਜੀ।
ਮੈਨੂੰ ਬਹੁਤ।
ਜੀ, thank you ਜੀ।
ਅ, ਮੇਰਾ ਨਾਮ ਕਿਰਨ ਕਲਸੀ ਆ, ਮੈਂ ਲੁਧਿਆਣੇ ਤੋਂ ਆ। ਮੈਂ ਜੰਮਪਲ ਲੁਧਿਆਣੇ ਦੀ ਆ ਅਤੇ ਮੇਰੀ ਸਟੱਡੀ, ਐਵਰੀਥਿੰਗ, ਮੇਰੇ ਪੇਕੇ ਸਹੁਰੇ ਸਾਰਾ ਕੁਛ ਲੁਧਿਆਣੇ ਹੀ ਹੈਗਾ ਆ।
ਹੂੰ ਹੂੰ
ਆਪਾਂ ਦੋ ਹਜ਼ਾਰ ਅੱਠ ਵਿੱਚ ਆਏ ਸੀ।
ਜੀ।
ਦ ਮੇਰਾ ਬੇਟਾ ਅਤੇ ਬੇਟੀ ਆ, ਦੋਨੇ ਹੀ ਇੱਥੇ ਰਹਿੰਦੇ ਕੈਲਗਰੀ, ਅਤੇ ਦੋ ਪੋਤੀਆਂ ਆ। ਬੜੀ ਫੈਮਿਲੀ ਸਾਡੀ, ਮੇਰੀ ਸਹੁਰਿਆਂ ਦੀ, ਮੇਰੇ ਪੇਕਿਆਂ ਦੀ ਫੈਮਿਲੀ ਸਾਰੀ ਕੈਨੇਡਾ ਰਹਿੰਦੀ ਆ, ਪਰ ਆਪਾਂ ਇੰਡੀਆ ਨਾਲ ਵੀ ਜੁੜੇ ਰਹਿੰਦੇ ਹਾਂ।
ਜੀ। ਹੂੰ ਹੂੰ
ਮੋਸਟਲੀ ਐਵਰੀ ਈਅਰ, ਚਾਹੇ ਤਿੰਨ ਚਾਰ ਹਫ਼ਤੇ ਲਈ ਜਾਈਏ, ਜਾਂਦੇ ਰਹੀਦਾ ਆ।
ਜੀ।
ਅਤੇ ਦੋ ਹਜ਼ਾਰ ਸੋਲਾਂ ਤੋਂ ਮੈਂ ਇਸ ਕੈਲਗਰੀ ਵੂਮਨ ਕਲਚਰ ਐਸੋਸੀਏਸ਼ਨ ਨਾਲ ਜੁੜੀ ਹੋਈ ਹਾਂ। ਮੈਂ ਦੀ ਬੋਰਡ ਮੈਂਬਰ ਹਾਂ ਅਤੇ ਬੜਾ ਵਧੀਆ ਲੱਗਦਾ ਆ ਜਦੋਂ ਤੋਂ ਇੱਥੇ ਸਾਰੀਆਂ ਭੈਣਾਂ ਨੂੰ ਆ ਕੇ ਮਿਲਦੇ ਹਾਂ ਤਾਂ ਬੜਾ ਵਧੀਆ ਲੱਗਦਾ, ਬੜੀ ਪੋਜ਼ੀਟਿਵਿਟੀ ਮਿਲਦੀ ਆ।
ਹੂੰ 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 ਹੂੰ
ਅਤੇ ਇੱਕ ਇਹ ਪਲੇਟਫਾਰਮ ਸੀਨੀਅਰ ਵਾਸਤੇ ਬਹੁਤ ਵਧੀਆ ਪਲੇਟਫਾਰਮ ਆ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਅਤੇ ਆਪਣੀਆਂ ਗੱਲਾਂ ਆਪਣੇ ਦਿਲੋਂ ਕੱਢਣ ਦਾ ਮੌਕਾ ਮਿਲਦਾ ਆ। Thank you ਜੀ।
Thank you ਜੀ, ਧੰਨਵਾਦ ਜੀ। ਤੇ ਇਹ ਵੈਸੇ ਮੇਰੇ ਸ਼ਹਿਰ ਤੋਂ ਨੇ, ਮੇਰਾ ਵੀ ਸ਼ਹਿਰ ਲੁਧਿਆਣਾ ਹੈ। ਉਹ ਸਾਡੇ 'ਚ ਇੱਕ ਥੋੜ੍ਹੀ ਜਿਹੀ ਮੈਂ ਇੱਥੇ ਵੀ ਐਡ ਕਰ ਦਿਆਂ ਕਿ ਕੁਛ ਸਾਡੇ ਨਾ ਇੱਕ ਸਾਡੀ ਕਮਜ਼ੋਰੀ ਹੈ ਮਾਈਕ। ਮੈਂ ਸਤਾਰਾਂ ਸਾਲ ਦੀ ਉਮਰ 'ਚ ਫੜਿਆ ਸੀ, ਅਸੀਂ ਮਾਈਕ ਫੜ ਲਈਏ ਫਿਰ ਜਲਦੀ ਨਹੀਂ ਛੱਡਦੇ, ਸੋ ਸੌਰੀ ਫॉर that. ਸੋ ਅੱਗੇ ਚੱਲਦੇ ਹਾਂ ਜੀ। ਉਹ ਵਿਚਲੀ ਲਾਈਨ ਰਹਿ ਗਈ, ਸੋ ਤੁਸੀਂ ਫੜੋ ਜੀ।
ਹੈ ਸਾਰੀਆਂ ਮੇਰੀਆਂ ਭੈਣਾਂ, ਕੋਈ ਵੱਡੀਆਂ ਕੋਈ ਛੋਟੀਆਂ, ਮੈਡਮ ਬਰਾੜ ਨੂੰ ਪਤਾ। ਸੋ ਜੇ ਕੋਈ ਅਲਫਾਜ਼ ਬੋਲਿਆ ਜਿਹਾ ਹੋਵੇ ਤੇ ਮਾਫੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ, ਆਪਣਾ ਨਾਮ? ਜੀ।
ਮੈਂ ਇੱਕ ਦੇਸ਼ ਦੀ ਸਰਵਿਸ ਕਰਨ ਵਾਲੇ ਦੀ ਪਤਨੀ ਪਤਨੀ ਆ, ਬਲਜਿੰਦਰ ਭੈਣ ਆ ਅਤੇ ਸਾਡੀ ਚਰਨਜੀਤ ਭੈਣ ਆ, ਅਤੇ ਉਹ ਅਸੀਂ ਉਹਨਾਂ ਨੇ ਸਾਨੂੰ ਸਵਰਗ ਦਿਖਾ ਦਿੱਤਾ।
ਜੀ।
ਅਸੀਂ ਅੱਸੀ ਅੱਸੀ ਸਾਲ ਦੀ ਸਾਡੀ ਉਮਰ ਆ, ਪਰ ਸਾਨੂੰ ਕਿਸੇ ਵੀ ਗੱਲ ਦੀ ਇੱਥੇ ਆ ਕੇ ਮੁਸ਼ਕਲ ਨਹੀਂ ਹੋਈ। ਆਪਦੀਆਂ ਭੈਣਾਂ ਵਿੱਚ ਆ ਕੇ ਸਾਨੂੰ ਬਹੁਤ ਹੀ ਸਕੂਨ ਮਿਲਦਾ, ਸਾਡੀ ਉਮਰ ਵੱਧਦੀ ਆ ਇਹਦੇ ਨਾਲ।
ਜੀ।
ਅਤੇ ਅਸੀਂ ਮੈਂ ਇੱਕ ਸ਼ਹੀਦ ਪਰਿਵਾਰ ਦੀ ਕੁੜੀ ਹਾਂ, ਪਰ ਕਹਿੰਦੇ ਉਹ ਇੰਡੀਆ ਦੇ ਵਿੱਚ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਡੇ ਪਰਿਵਾਰ ਦੇ ਵਿੱਚੋਂ, ਪਰ ਇੱਥੇ ਵੀ ਅਸੀਂ ਦੇਸ਼ ਸੇਵਾ ਮੇਰੇ ਹਸਬੈਂਡ ਮੇਰੇ ਕਰਦੇ ਰਹੇ ਆ, ਪਰ ਹੁਣ ਇੱਥੇ ਆ ਕੇ ਵੀ ਆਪਣੀ ਸਰਵਿਸ ਕੀਤੀ ਆ।
ਹੂੰ ਹੂੰ ਜੀ। ਜੀ।
ਅਤੇ ਹੁਣ ਅਸੀਂ ਆਪਣੀਆਂ ਦਸ ਸਾਲ ਇੱਥੇ ਸਰਵਿਸ ਕੀਤੀ, ਮੈਂ ਆ ਕੇ ਜੋਬ ਕੀਤੀ ਆਪਦੀ, ਅਤੇ ਹੁਣ ਮੈਂ ਇਹਨਾਂ ਭੈਣਾਂ ਦੇ ਮੇਲ ਮਿਲਾਪ ਨਾਲ ਮੈਂ ਆਪਣੀ ਜ਼ਿੰਦਗੀ ਨਿਭਾ ਰਹੀ ਹਾਂ। ਮੈਨੂੰ ਬਹੁਤ ਹੀ ਸਕੂਨ ਜ਼ਿਆਦਾ ਮਿਲਦਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੈਨੂੰ ਇੰਨਾ ਜ਼ਿਆਦਾ ਸਕੂਨ ਮਿਲਦਾ ਕਿ ਮੈਂ ਤੰਦਰੁਸਤ ਹਾਂ।
ਜੀ, ਧੰਨਵਾਦ। ਤਾੜੀ ਮਾਰ ਦਿਓ ਜੀ ਇਹਨਾਂ ਦੇ ਲਈ, ਇਹਨਾਂ ਦੀ ਚੜ੍ਹਦੀ ਕਲਾ ਦੇ ਲਈ। ਤੁਸੀਂ ਇੱਦਾਂ ਹੀ ਦਿਓ, ਆਪਣਾ ਆਸ਼ੀਰਵਾਦ ਦਿੰਦੇ ਰਹੋ। ਧੰਨਵਾਦ। ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਸੁਰਿੰਦਰ ਕੌਰ ਗਿੱਲ ਹੈ ਅਤੇ ਪਿੰਡ ਮੇਰਾ ਕੋਕਰੀ ਕਲਾਂ ਸਹੁਰੇ, ਅਤੇ ਇੱਥੇ ਟੂ ਥਾਊਸੈਂਡ ਟੂ 'ਚ ਮੈਂ ਆਈ ਸੀ।
ਜੀ। ਪਿੰਡ ਕਿਹੜਾ ਤੇ ਇੱਥੇ ਕਿੰਨੀ ਦੇਰ ਹੋ ਗਈ?
ਉੱਥੇ ਮੈਂ ਸਾਇੰਸ ਮਿਸਟਰਸ ਸੀ ਅਤੇ ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ, ਮੈਂ ਪ੍ਰਿੰਸੀਪਲ ਬਣ ਗਈ ਸਕੂਲ ਦੀ ਅਤੇ ਤਿੰਨ ਚਾਰ ਸਾਲ ਰਹੀ।
ਜੀ। ਜੀ। ਜੀ।
ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਫਿਰ ਮੈਂ ਆ ਗਈ, ਕਿਉਂਕਿ ਮੇਰੀ ਬੇਟੀ ਨੇ ਪੜ੍ਹਨਾ ਸੀ ਇੱਥੇ, ਇਸ ਕਰਕੇ।
ਹੂੰ ਹੂੰ ਕੈਨੇਡਾ ਦੀ ਜ਼ਿੰਦਗੀ ਬਾਰੇ ਕੋਈ ਦੋ ਅਲਫਾਜ਼, ਕਿੱਦਾਂ ਲੱਗੀ?
ਬਹੁਤ ਵਧੀਆ ਲੱਗਦਾ ਇੱਥੇ ਰਹਿ ਕੇ। ਹਰ ਚੀਜ਼ ਜਿਹੜੀ ਆਪਣੇ ਰਾਈਟਸ ਮਿਲਦੇ ਆਪਾਂ ਨੂੰ, ਕਿੰਨੀ ਮੈਡੀਕਲ ਹੈਲਪ ਕਿੰਨੀ ਮਿਲਦੀ ਆ।
ਹੂੰ ਹੂੰ ਬਹੁਤ ਵਧੀਆ ਲੱਗਿਆ।
ਮੈਨੂੰ ਬਹੁਤ ਹੀ ਅੱਛਾ ਲੱਗਿਆ ਕੈਨੇਡਾ ਇੱਥੇ ਆ ਕੇ, ਬਹੁਤ ਵਧੀਆ ਲੱਗਿਆ। ਹਾਂਜੀ।
Thank you ਜੀ। ਮੈਂ ਥੋੜ੍ਹਾ ਜਿਹਾ ਐਡ ਔਨ ਕਰੂੰਗਾ ਕਿ ਜ਼ਿਆਦਾ ਸਾਨੂੰ ਪੋਜ਼ੀਟਿਵ ਹੀ ਮਿਲ ਰਹੇ ਨੇ। ਅਸੀਂ ਇਹ ਵੀ ਵਿਚਾਰ ਲੈਣੇ ਆ ਕਿ ਜਿਹੜੀ ਚੀਜ਼ ਤੁਹਾਨੂੰ ਨਹੀਂ ਚੰਗੀ ਲੱਗੀ, ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਤੁਹਾਨੂੰ ਲੱਗਦਾ ਕਿ ਇੱਥੇ ਇਹ ਚੀਜ਼ ਹੋਣੀ ਚਾਹੀਦੀ ਹੈ, ਉਹਦੇ ਬਾਰੇ ਜ਼ਰੂਰ ਟੱਚ ਕਰੋ ਕੋਈ ਨਾ ਕੋਈ।
ਮੇਰਾ ਨਾਂ ਕੁਲਵੰਤ ਕੌਰ ਗਿੱਲ ਆ।
ਜੀ।
ਮੈਂ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ ਅਤੇ ਪਿੰਡ ਮੇਰਾ ਮਾਛੀਕੇ ਆ।
ਜੀ।
ਮੈਂ ਹਰਿਆਣੇ ਵਿੱਚ ਜੋਬ ਕੀਤੀ ਆ ਐਜ ਪੰਜਾਬੀ ਟੀਚਰ।
ਜੀ।
ਇੱਕ ਬੇਟਾ ਮੇਰਾ ਕੈਨੇਡਾ 'ਚ ਆ, ਇੱਕ ਬੇਟਾ ਮੇਰਾ ਆਸਟ੍ਰੇਲੀਆ। ਅਸੀਂ ਇੱਥੇ ਦੋ ਹਜ਼ਾਰ ਤੇਰ੍ਹਾਂ ਵਿੱਚ ਆਏ ਹਾਂ ਅਤੇ ਸਾਡਾ ਅਸੀਂ ਹਰ ਸਾਲ ਹੀ ਜਾਂਦੇ ਹਾਂ, ਸਾਢੇ ਕੁ ਪੰਜ ਮਹੀਨੇ ਉੱਥੇ ਅਤੇ ਛੇ ਮਹੀਨੇ, ਛੇ ਸਾਢੇ ਛੇ ਮਹੀਨੇ ਇੱਥੇ ਲਾਉਂਦੇ ਹਾਂ।
ਜੀ। ਹੂੰ ਹੂੰ ਜੀ।
ਅਤੇ ਸਾਨੂੰ ਦੋਨਾਂ ਪਾਸਿਆਂ ਦੀ ਜ਼ਿੰਦਗੀ ਬਹੁਤ ਵਧੀਆ ਲੱਗਦੀ ਆ, ਕਿਉਂਕਿ ਉੱਥੇ ਵੀ ਸਾਡਾ ਕੋਈ ਹੋਰ ਨਹੀਂ ਹੁੰਦਾ ਗਾ, ਜਾਣਾ ਪੈਂਦਾ ਸਾਲ ਬਾਅਦ ਸਾਨੂੰ ਹਰ ਇੱਕ ਸਾਲ।
ਹੂੰ ਹੂੰ ਜੀ। ਜੀ।
ਅਤੇ ਇੱਥੋਂ ਦੀ ਜ਼ਿੰਦਗੀ ਵੀ ਬਹੁਤ ਵਧੀਆ।
ਹੂੰ ਹੂੰ
ਅਸੀਂ ਵੇਟ ਕਰ ਮੈਂ ਵੇਟ ਕਰਦੀ ਰਹਿੰਦੀ ਹਾਂ ਕਿ ਕਦੋਂ ਅਸਾਂ ਅਸੀਂ ਇਕੱਠੇ ਹੋਈਏ ਜਾਂ ਮੀਟਿੰਗ ਆਵੇ ਜਾਂ ਕੋਈ ਵੀ ਹੋਰ ਪ੍ਰੋਗਰਾਮ ਆਵੇ। ਇਸ ਦੇ ਨਾਲ ਅਸੀਂ ਆਪਦੇ ਪੰਜਾਬੀ ਵਿਰਸੇ ਨਾਲ ਜੁੜੇ ਰਹਿੰਦੇ।
ਹੂੰ ਹੂੰ
ਮੇਰਾ ਨਾਂ ਚਰਨਜੀਤ ਕੌਰ ਹੈ।
ਜੀ।
ਮੈਂ ਖੰਨਾ ਸ਼ਹਿਰ ਨੂੰ ਬਿਲੋਂਗ ਕਰਦੀ ਹਾਂ ਅਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੱਕ ਮਹਾਨ ਸ਼ਖਸੀਅਤ ਦੀ ਬੇਟੀ ਹਾਂ, ਜਥੇਦਾਰ ਦਿਆਲ ਸਿੰਘ, ਜੋ ਸਾਡੇ ਲੁਧਿਆਣਾ ਡਿਸਟ੍ਰਿਕਟ ਦੇ ਸਤਾਈ ਸਾਲ ਪ੍ਰੈਜ਼ੀਡੈਂਟ ਰਹੇ ਅਤੇ ਸਤਾਈ ਸਾਲ ਹੀ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ।
ਹੂੰ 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 ਹੂੰ
ਇੰਡੀਆ 'ਚ ਸਤਾਈ ਸਾਲ ਐਜ਼ ਏ ਟੀਚਰ ਜੋਬ ਕੀਤੀ ਆ ਅਤੇ ਦੋ ਹਜ਼ਾਰ ਨੌ ਦੇ ਵਿੱਚ ਅਸੀਂ ਪੁਆਇੰਟ ਸਿਸਟਮ 'ਤੇ ਇੱਥੇ ਆਏ ਸੀ, ਪਰ ਅਸੀਂ ਵਾਪਸ ਚਲੇ ਗਏ ਸੀ ਅਤੇ ਫਿਰ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਇੱਥੇ ਕੈਲਗਰੀ ਆਏ ਹਾਂ।
ਹੂੰ ਹੂੰ ਜੀ। ਜੀ।
ਅਤੇ ਇੱਥੋਂ ਦੀ ਜ਼ਿੰਦਗੀ ਬਹੁਤ ਵਧੀਆ, ਸਾਰੀਆਂ ਸੁੱਖ ਸਹੂਲਤਾਂ ਬਹੁਤ ਨੇ, ਪਰ ਥੋੜ੍ਹਾ ਜਿਹਾ ਕਈ ਵਾਰੀ ਇਹ ਮਹਿਸੂਸ ਹੁੰਦਾ ਜਿਹੜਾ ਮੈਡੀਕਲ ਸਿਸਟਮ ਆ, ਭਾਵੇਂ ਉਹ ਫਰੀ ਆ, ਪਰ ਲੇਟ ਬਹੁਤ ਆ, ਛੇ ਛੇ ਮਹੀਨੇ, ਸਾਲ ਸਾਲ ਅਪੁਆਇੰਟਮੈਂਟ ਨਹੀਂ ਮਿਲਦੀ।
ਜੀ ਜੀ।
ਅਤੇ ਕਈ ਵਾਰੀ ਐਮਰਜੈਂਸੀ 'ਚ ਵੀ ਜਾਈਦਾ, ਉੱਥੇ ਜਦੋਂ ਨੂੰ ਤੁਹਾਡੀ ਤਕਲੀਫ ਹਟ ਵੀ ਜਾਂਦੀ ਹੈ ਅਤੇ ਤੁਹਾਡੀ ਵਾਰੀ ਨਹੀਂ ਆਉਂਦੀ ਹੈਗੀ।
ਜੀ।
ਹਾਂਜੀ।
Thank you ਜੀ।
ਅਤੇ ਬਾਕੀ ਅਸੀਂ ਬੈਕ ਹੋਮ ਨੂੰ ਬਹੁਤ ਮਿਸ ਕਰਦੇ ਹਾਂ, ਹਰੇਕ ਸਾਲ ਉੱਥੇ ਜਾਂਦੇ ਹਾਂ ਅਤੇ ਉੱਥੇ ਜਾ ਕੇ ਜਿਹੜਾ ਸਕੂਨ ਮਿਲਦਾ ਉਹ ਇੱਥੇ ਨਹੀਂ ਮਿਲਦਾ।
ਜੀ।
Thank you ਜੀ।
ਨਹੀਂ, ਨੋਟ ਤੁਹਾਡੇ ਕੋਲ ਚੰਗੇ ਹੋਣੇ ਆ, ਤੁਸੀਂ ਹਰ ਸਾਲ ਜਾਂਦੇ ਹੋ। ਸਾਡੇ ਤਾਂ ਇੱਥੇ ਤਿੰਨ ਸਾਲ ਜਿਹੜੇ ਆ, ਮੇਰੀਆਂ ਕੁਝ ਭੈਣਾਂ ਸਹਿਮਤ ਹੋਣਗੀਆਂ ਇਸ ਗੱਲ ਨਾਲ ਕਿ ਹਰ ਸਾਲ ਜਾਣਾ ਬੜਾ ਔਖਾ ਹੁੰਦਾ ਸਾਡੇ ਲਈ। ਜੀ ਜੀ, ਉਹ ਵੀਹ ਸਾਲ ਬਾਅਦ ਗਏ, ਹਰ ਸਾਲ ਜਾਂਦੇ ਆ। ਸੋ ਬਹੁਤ ਵਧੀਆ ਤੁਹਾਡਾ।
ਮੇਰਾ ਨਾਮ ਬਲਵੀਰ ਕੌਰ।
ਜੀ।
ਅਸੀਂ ਦੋ ਹਜ਼ਾਰ ਅੱਠ 'ਚ ਇੱਥੇ ਆਏ ਸੀ, ਪੁਆਇੰਟ ਬੇਸ 'ਤੇ ਅਸੀਂ ਆਏ ਸੀਗੇ ਅਤੇ ਉੱਥੇ ਇੰਡੀਆ ਵੀ ਮੈਂ ਜੋਬ ਕੀਤੀ ਆ।
ਹੂੰ ਹੂੰ
ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਮੈਂ ਹ ਸਰਕਾਰੀ ਹਾਈ ਸਕੂਲ ਫਰਵਾਲੀ 'ਚ ਐਸ ਬਤੌਰ ਐਸ ਐਸ ਮਿਸਟਰਸ ਕੰਮ ਕੀਤਾ।
ਹੂੰ ਹੂੰ
ਅਤੇ ਇੱਥੇ ਜਦੋਂ ਆਏ ਅਸੀਂ, ਮੈਨੂੰ ਇਹ ਗੱਲ ਵਧੀਆ ਲੱਗੀ ਕਿਉਂਕਿ ਜਦੋਂ ਅਸੀਂ ਇੰਡੀਆ ਸੀਗੇ, ਬੱਚੇ ਤਿੰਨੇ ਬੇਟੀਆਂ ਪੜ੍ਹਦੀਆਂ ਸੀਗੀਆਂ, ਉਹਨਾਂ ਨੂੰ ਕਦੇ ਅਸੀਂ ਛੱਡਣ ਜਾਣਾ ਹੋਸਟਲ 'ਚ, ਕਦੇ ਲੈਣ ਜਾਣਾ, ਕਦੇ ਉਹਨਾਂ ਦਾ ਪੇਪਰ ਆ, ਕਦੇ ਕੋਈ ਇਹੋ ਜਿਹਾ, ਮਤਲਬ ਬਹੁਤ ਰੁਝੇਵੇਂ ਰਹਿੰਦੇ ਸੀ। ਇੱਥੇ ਆ ਕੇ ਸਾਨੂੰ ਇਹ ਰੁਝੇਵੇਂ ਸਾਰੇ ਹੀ ਖਤਮ ਹੋ ਗਏ। ਬੱਚੇ ਆਪਦੇ ਆਪ ਹੀ ਔਨਲਾਈਨ ਐਡਮਿਸ਼ਨ ਲੈ ਲਈ, ਔਨ ਸਾਰਾ ਕੁਛ ਕਰੀ ਜਾਣਾ, ਸਾਨੂੰ ਕੋਈ ਫਿਕਰ ਨਹੀਂ ਹੈਗਾ। ਇੱਥੇ ਦੀ ਜ਼ਿੰਦਗੀ ਮੈਨੂੰ ਬਹੁਤ ਵਧੀਆ ਲੱਗਦੀ ਆ, ਪਰ ਇੰਨਾ ਵੀ ਇੰਡੀਆ ਨਾਲ ਪਿਆਰ ਹੈਗਾ, ਜਾਣ ਨੂੰ ਜੀਅ ਕਰਦਾ, ਪਰ ਉੱਥੇ ਕੋਈ ਨਾ ਕੋਈ ਭੈਣ ਨਾ ਭਰਾ ਨਾ ਕੋਈ ਨਹੀਂ ਹੈਗਾ, ਊਂ ਚਲੇ ਜਾਈਦਾ ਅਤੇ ਪਰ ਮੈਨੂੰ ਇੱਥੋਂ ਦੀ ਲਾਈਫ ਬੈਸਟ ਲੱਗਦੀ ਆ।
ਮੇਰਾ ਨਾਮ ਭਜਨ ਕੌਰ ਬਨਬੈਤ, ਮਾਲ ਕਹਿੰਦਾ ਸਾਡਾ ਪਿੰਡ ਵਾ, ਪੇਕਿਆਂ ਦਾ ਪਿੰਡ ਬੰਗਿਆਂ ਦੇ ਕੋਲ ਝਿੱਕੀ ਝਿੱਕੀ ਪੱਲੀ।
ਜੀ। ਹੂੰ ਹੂੰ ਜੀ। ਜੀ।
ਅਸੀਂ ਨਾਈਨਟੀਨ ਸੈਵਨਟੀ ਫੋਰ 'ਚ ਆਏ ਸੀਗੇ।
ਹੂੰ ਹੂੰ
ਅਸੀਂ ਦੋਨੇ ਸਰਦਾਰ ਜੀ ਤਾਂ ਮੈਂ ਦੋਨੇ ਅਸੀਂ ਅਲਫ ਅਨਪੜ੍ਹ ਸੀਗੇ, ਪਰ ਬਹੁਤ ਔਖੀ ਜ਼ਿੰਦਗੀ ਇੰਗਲਿਸ਼ ਤੋਂ ਬਗੈਰ ਕੱਟੀ ਆ।
ਜੀ। ਹੂੰ ਹੂੰ
ਬੱਚੇ ਮੇਰੇ ਪੰਜ ਵਾ, ਸਾਰੇ ਕਾਮਯਾਬ ਆ ਆਪਣੇ ਆਪਣੇ ਘਰੀਂ।
ਜੀ।
ਸਰਦਾਰ ਜੀ ਹੁਣੇ ਹੁਣ ਹੈ ਨਹੀਂ, ਬਹੁਤ ਕੇਅਰ ਕਰਦੇ ਆ, ਪਰ ਬਹੁਤ ਭੈਣਾਂ ਨੇ ਬਹੁਤ ਮੇਰੀ ਹੈਲਪ ਕੀਤੀ ਆ।
ਜੀ। ਹੂੰ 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 ਹੂੰ
ਬਰਾੜ ਭੈਣ ਜੀ, ਥਿੰਦ ਭੈਣ ਜੀ, ਗਰੇਵਾਲ ਭੈਣ ਜੀ, ਹੋਰ ਸਾਰੀਆਂ ਭੈਣਾਂ ਨੇ ਬਹੁਤ ਹੈਲਪ ਮੇਰੀ ਕੀਤੀ ਆ।
ਕੋਈ ਇਹੋ ਜਿਹੀ ਚੀਜ਼ ਜਿਹੜੀ ਤੁਸੀਂ ਐਡ ਔਨ ਕਰਨਾ ਚਾਹੋ ਕਿ ਇਹ ਉਹਦੇ ਨਾਲ ਇਸ ਸਭਾ ਨੂੰ ਜਿਹੜੀ ਹੈ ਇੱਕ ਜਿਹਨੂੰ ਕਹਿੰਦੇ ਆ ਕਿ ਤਾਕਤ ਮਿਲੇਗੀ, ਕੋਈ ਇਹੋ ਜਿਹਾ ਕੋਈ ਸੁਨੇਹਾ ਦੇਣਾ ਚਾਹੋ?
ਤਾਕਤ ਮੈਨੂੰ ਭੈਣਾਂ ਦੇ ਨਾਲ ਤਾਕਤ ਆ। ਮੇਰੇ ਬੱਚੇ ਮੇਰੇ ਬਾਹਾਂ ਆ, ਬਹੁਤ ਮੇਰੀ ਕਦਰ ਕਰਦੇ ਆ।
ਜੀ।
ਗੱਡੀ ਮੇਰੇ ਕੋਲ ਆ, ਮੈਂ ਆਪ ਚਲਾਉਂਦੀ ਆ, ਦੂਰ ਨੂੰ ਮੈਂ ਜਾਂਦੀ ਨਹੀਂ ਹੁਣ।
ਜੀ।
ਸਾ- ਸਾਰੀ ਕੈਲਗਰੀ ਸਾਰੀ।
ਤੁਸੀਂ ਗੱਡੀ ਆਪ ਚਲਾਉਂਦੇ ਹੋ?
ਹਾਂਜੀ, ਮੈਂ ਆਪ ਚਲਾਉਂਦੀ ਆ।
ਚਲੋ ਮੈਂ ਉਮਰ ਨਹੀਂ ਪੁੱਛਦਾ। ਇਹਨਾਂ ਲਈ ਤਾਲੀ ਮਾਰ ਦਿਓ ਜੀ, ਇਹ ਅੱਜ ਵੀ ਡਰਾਈਵ ਕਰ ਰਹੇ ਨੇ ਤੇ ਇਹ ਬਹੁਤ ਵਧੀਆ ਇੱਕ ਤੁਸੀਂ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਜੀ।
ਨਹੀਂ, ਉਮਰ ਤਾਂ ਉਮਰ ਹਾਂਜੀ, ਉਮਰ ਉਮਰ ਮੇਰੀ nineteen seventy nineteen forty five second ਜਨਵਰੀ ਮੈਂ ਫੋਰਟੀ ਫਾਈਵ।
ਉੱਨੀ ਸੌ ਚਾਲੀ ਕਿੰਨੀ ਹੋ ਗਈ ਜੀ ਅਪਰੋਕਸੀਮੇਟਲੀ?
ਇਹ ਹੁਣ ਏਟੀ ਵਨ ਦੀ ਹੋ ਜਾਣਾ ਮੈਂ ਜਨਵਰੀ ਦੋ ਨੂੰ।
ਮੈਨੂੰ ਲੱਗਦਾ ਸ਼ਾਇਦ ਇਹ ਤੁਹਾਡੇ ਸੀਨੀਅਰ ਹੋਣਗੇ। ਅੱਸੀ, ਓ ਮਾਈ ਗॉड। ਅੱਛਾ, ਬਿਲਕੁਲ ਜੀ, ਬਿਲਕੁਲ। ਇਹ ਤੁਸੀਂ ਇਹ ਦੇਖੋ, ਇਕਾਸੀ, ਇਕਾਸੀ ਕਿ ਨਾ ਨੱਬੇ ਹੈ ਜੀ। ਤੁਸੀਂ ਖੜੇ ਹੋ ਜਰਾ, ਖੜੇ ਹੋ। ਕੋਈ ਨਹੀਂ, ਹੱਥ ਫੜ ਕੇ ਖੜਾ ਹੋ ਜਾਓ ਮੇਰਾ ਮੇਰਾ ਹੱਥ ਫੜ ਕੇ ਖੜਾ ਹੋ ਜਾਓ। ਮੇਰੀ ਪੈਂਹਠ ਸਾਲ ਹੈ, ਇਹ ਮੇਰੀ ਭੈਣ ਜੀ ਨੱਬੇ ਦੀ ਹੈ। ਇਹਨਾਂ ਲਈ ਤਾੜੀ ਮਾਰਦੇ ਉਹਨਾਂ ਦੀ ਸਿਹਤ ਦੇ ਲਈ। ਔਰ ਇਹ madam Brar, thank you so much.
Thank you.
Mic ਲੈ ਕੇ ਬੋਲੋ, ਆਪਣਾ ਨਾਮ ਬੋਲੋ।
ਮੇਰਾ ਨਾਮ ਬਲਜਿੰਦਰ ਗਿੱਲ।
ਜੀ।
Can I speak in English?
ਹਾਂ, ਯੋ, sure.
Okay. I have been here for sixty-three years. I came in nineteen sixty-three.
sixty-three years. ਹਮਮ
ਹੁਣ ਕਿੰਨੇ ਹੋ ਗਏ? sixty something ਹੋ ਗਏ।
Okay, so many years, yeah.
Many, many. So this is my native country.
Hmm
I'm very, very Canadian.
Okay.
ਮੈਨੂੰ ਪੰਜਾਬੀ ਪੰਜਾਬੀ ਉਹ ਹੁਣ ਉਹ ਗੱਲ ਮੇਰੇ ਮੇਰੇ ਸੇ ਨਹੀਂ।
ਅੱਛਾ, back home, uh, what was your uh, back home, your district, you remember something?
ਮੈਂ ਤਾਂ ਕਦੇ I remember everything, but I don't want to go there now because I don't want to die there.
Okay, okay.
<laughs> I want to stay here.
Mm-hmm. No worry. So this is your home.
I This is home.
You like it?
Well, ਮੈਂ ਕਦੇ ਐਨਾਲਾਈਜ਼ ਨਹੀਂ ਕੀਤਾ ਬੈਠ ਕੇ if it's good or bad.
Mm-hmm.
It's it's home.
Mm-hmm.
So I have been here that long and I
So any anything uh, your experience, because you have a lot of experience, so many years, uh, this city or the Canada, what do you feel the change when you came and today Canada?
yes, yes. Change. There was nothing in, in Calgary when I came. There was no Gurdwara, no grocery store.
Mm-hmm.
We used to go to Vancouver to buy some daਲਾਂ ਦੂਲਾਂ ਜਿਹੜੀ ਲੈਂਦੀ ਸੀ।
Mm-hmm. Mm-hmm.
There was nothing, absolutely nothing here.
Okay.
Just ਐਵੇਂ ਥੋੜ੍ਹੇ ਜਿਹੇ ਲੋਕ ਹੁੰਦੇ ਸੀ।
And you were you are happy to see all these women?
I try to adjust. I'm adjusted.
You try to adjust.
I'm a well adjusted.
Mm-hmm.
I'm very mm, comfortable with the Canadian people.
You are very comfortable. Anything you want to give the message to your, uh,
Well, I just want them to know that I am not going to die in India. I'm never, I won't go there now. I'm too scared.
oh, you want to go back home?
I don't want to go there.
You don't want to go?
No.
You want to stay here?
Hey, yes.
Thank you so much and good wishes.
Thank you.
ਹਾਂਜੀ, ਮੈਂ ਸੁਰਿੰਦਰ ਕੈਂਥ, ਅਹਿਮਦਗੜ੍ਹ ਨੂੰ ਬਿਲੋਂਗ ਕਰਦੀ ਹਾਂ ਮੈਂ, ਅਤੇ ਮੈਂ ਉੱਥੇ ਪੰਜਾਬੀ ਟੀਚਰ ਸੀ ਅਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਵਧੀਆ ਮਤਲਬ ਮੰਨਦੀ ਹਾਂ ਕਿ ਮੈਨੂੰ ਬਾਬਿਆਂ ਦੇ ਸਕੂਲਾਂ ਦੇ ਵਿੱਚ ਹੀ ਜੋਬ ਕਰਨ ਦਾ ਮੌਕਾ ਮਿਲਿਆ।
ਜੀ। ਹੂੰ ਹੂੰ ਜੀ। ਜੀ।
ਸੰਤ ਬਾਬਾ ਈਸ਼ਰ ਸਿੰਘ ਜੀ ਦੇ ਸਕੂਲ ਦੇ ਵਿੱਚ ਖੱਟੜੇ ਮੈਂ ਬਾਈ ਸਾਲ, ਸਾਢੇ ਬਾਈ ਸਾਲ ਜੋਬ ਕਰੀ।
ਹੂੰ ਹੂੰ
ਸਿਆੜ ਵਾਲੇ ਬਾਬਾ ਜੀ, ਉਹਨਾਂ ਦੇ ਸਕੂਲ ਵੀ ਮੈਂ ਛੇ ਸਾਲ ਦੀ ਜੋਬ ਕਰੀ। ਜਿੰਨੀ ਵੀ ਮੈਂ ਜੋਬ ਕਰੀ ਆ, ਉਹ ਮੈਂ ਪੂਰੀ ਮਿਹਨਤ ਨਾਲ ਬਾਬਿਆਂ ਦਾ ਸਕੂਲ ਸਮਝ ਕੇ, ਉਹਨਾਂ ਦੇ ਬੱਚੇ ਸਮਝ ਕੇ, ਪੂਰੀ ਲਗਨ ਦੇ ਨਾਲ ਉਹਨਾਂ ਨੂੰ ਪੜ੍ਹਾਇਆ, ਜਿਸ ਦੇ ਸਦਕਾ ਮੈਂ ਅੱਜ ਕੈਨੇਡਾ ਵਿੱਚ ਬੈਠੀ ਹਾਂ। ਉਹਨਾਂ ਦਾ ਹਮੇਸ਼ਾ ਮੇਰੇ 'ਤੇ ਆਸ਼ੀਰਵਾਦ ਰਿਹਾ ਹੈ।
ਜੀ।
ਅਤੇ ਬਾਕੀ ਮੈਂ ਇਹੀ ਕਹੂੰਗੀ ਵੀ ਕਦੇ ਵੀ ਆਏਂ ਨਾ ਕਹੋ ਵੀ ਕਿੱਥੇ ਫਸ ਗਏ, ਕਿੱਥੇ ਆ ਗਏ, ਕੀ ਰੱਖਿਆ ਸੀ ਇੱਥੇ।
ਹੂੰ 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 ਜੀ।
ਪਰ ਨਹੀਂ, ਜੋ ਪਰਮਾਤਮਾ ਨੇ ਜਿੱਥੇ ਜਿੱਥੇ ਦਾ ਦਾਣਾ ਪਾਣੀ ਆਪਣੇ ਕਰਮਾਂ 'ਚ ਲਿਖਿਆ, ਆਪਾਂ ਉੱਥੇ ਪਹੁੰਚਣਾ, ਉੱਥੇ ਹੀ ਰਹਿਣਾ ਵਾ ਅਤੇ ਇਸ ਨੂੰ ਚੰਗਾ ਸਮਝ ਕੇ ਜਿਉਵੋ, ਮਾੜਾ ਕਦੇ ਨਾ ਕਹੋ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਇੰਟਰਵਿਊ ਲੈਣ ਲਈ ਇੱਥੇ ਤੁਸੀਂ ਆਏ ਹੋ।
ਜੀ। ਹੂੰ ਹੂੰ ਜੀ।
ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਡੀਆਂ।
ਜੀ।
ਮੇਰਾ ਨਾਂ ਰਜਿੰਦਰ ਕੌਰ ਚੋਕਾ।
ਜੀ।
ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਚੋਕਾ ਮੇਰਾ ਪਿੰਡ।
ਹੂੰ ਹੂੰ
ਮੈਂ ਚੋਕਾ ਨਾਂ ਲਾਉਂਦੀ ਕਿਉਂਕਿ ਸਾਡੇ ਸਮਾਜ ਦੇ ਵਿੱਚ ਮਰਦ ਦਾ ਜਿਹੜਾ ਸਾਡਾ ਰਿਸ਼ਤਾ ਆ, ਜਿਹੜਾ ਉਹਨਾਂ ਦਾ ਹੁੰਦਾ ਜਿਹੜਾ ਸੋ ਹੈਗਾ, ਉਹ ਲਾਇਆ ਜਾਂਦਾ ਆ।
ਹੂੰ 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 ਜੀ। ਜੀ।
ਲੇਕਿਨ ਮੈਂ ਆਪਣੇ ਪਿੰਡ ਦੇ ਪਿੰਡ ਦਾ ਨਾਂ ਲਾਇਆ।
ਹੂੰ ਹੂੰ ਠੀਕ ਹੈ।
ਮੈਂ ਆਪਣੇ ਪਿੰਡ ਦੇ ਵਿੱਚ ਆਣ ਕੇ ਬਹੱਤਰ ਦੇ ਵਿੱਚ ਵਿਆਹ ਹੋਇਆ ਸੀ ਅਤੇ ਮੈਂ ਸਰਪੰਚ ਬਣ ਗਈ, ਸਰਪੰਚ, ਬਲੋਕ ਸੰਮਤੀ ਮੈਂਬਰ ਬਣ ਗਈ।
ਹੂੰ ਹੂੰ ਜੀ।
ਵੀ ਸਾਰੀ ਜਿਹੜੀ ਪਹਿਲੀ ਲਾਈਫ ਮੈਂ ਜਿਹੜੀ ਆ, ਉਹ ਆਪਣੀ ਇਸਤਰੀਆਂ ਨੂੰ ਹੱਕਾਂ ਦੇ ਉੱਤੇ ਉਹਨਾਂ ਨੂੰ ਉੱਚਾ ਚੁੱਕਣ ਲਈ, ਸਮਾਜਿਕ, ਆਰਥਿਕ, ਰਾਜਨੀਤਿਕ, ਸੱਭਿਆਚਾਰਕ ਤੌਰ ਦੇ ਉੱਤੇ ਅੱਗੇ ਲਿਜਾਣ ਲਈ ਉੱਥੇ ਕੀਤਾ।
ਹੂੰ ਹੂੰ
ਮੈਂ ਸਾਡੀ ਔਰਤਾਂ ਦੀ ਜਥੇਬੰਦੀ ਸੀ, All India Democratic Women Association All India ਦੀ ਵਾਈਸ ਪ੍ਰੈਜ਼ੀਡੈਂਟ, ਪਿੰਡ ਦੀ ਮੈਂ ਜਿਹੜੀ ਪੰਜਾਬ ਦੀ ਜਨਰਲ ਸੈਕਟਰੀ ਸੀ।
ਜੀ। ਹੂੰ ਹੂੰ
ਅਤੇ ਔਰਤਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਮਤਲਬ ਜਿਹੜੀ ਲੜਾਈ ਲੜੀ ਜਾਂਦੀ ਸੀਗੀ ਕਿ ਔਰਤਾਂ ਨੂੰ ਅਪਲਿਫਟ ਅਸੀਂ ਕਿਵੇਂ ਕਰਨਾ ਆ।
ਜੇ ਕੈਨੇਡੀਅਨ ਲਾਈਫ ਦੀ ਗੱਲ ਕਰੀਏ, ਕੈਨੇਡਾ ਦੀ ਲਾਈਫ ਬਾਰੇ ਆਪਣਾ ਤਜਰਬਾ ਸਾਂਝਾ ਕਰੋ।
ਹਾਂ, ਕੈਨੇਡਾ ਦੇ ਵਿੱਚ ਦੇਖੋ ਅਸੀਂ ਆਏ ਹਾਂ ਕਿਉਂਕਿ ਇਸ ਪ੍ਰਵਾਸ ਕਰਕੇ ਜਦੋਂ ਸਾਡੇ ਬੱਚੇ ਆਉਂਦੇ ਆ ਅਤੇ ਮਾਂ ਬਾਪ ਨੂੰ ਵੀ ਬੱਚਿਆਂ ਨੂੰ ਜਿਹੜਾ ਲਿਆਉਣ, ਕੋਈ ਕੋਈ ਬੱਚੇ ਜਿਹੜੇ ਲਿਆਉਂਦੇ ਆ।
ਜੀ। ਹੂੰ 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 ਜੀ।
ਇੱਥੇ ਆਏ ਆ, ਇੱਥੇ ਆਣ ਕੇ ਜਿਹੜਾ ਅਸੀਂ ਜੋ ਜੋ ਕੁਛ ਦੇਖਿਆ ਆ, ਕਿਉਂਕਿ ਇਹ ਦੇਸ਼ ਜਿਹੜਾ ਆ ਬਹੁਤ ਪਹਿਲਾਂ ਆਜ਼ਾਦ ਹੋ ਗਿਆ ਆ, ਇਸ ਕਰਕੇ ਇੱਥੇ ਦੀਆਂ ਜਿਹੜੀਆਂ ਫੈਸਿਲਿਟੀਜ਼ ਆ ਲੋ ਸਾਨੂੰ ਜਿਹੜੀਆਂ ਬਹੁਤ ਮਿਲੀਆਂ ਆ, ਅਤੇ ਜਿਹੜੀਆਂ ਮਿਲਣ ਦੇ ਨਾਲ ਸਾਡੀਆਂ ਜਿਹੜੀਆਂ ਫੈਸਿਲਿਟੀਜ਼ ਮਿਲਣ ਦੇ ਨਾਲ ਅਸੀਂ ਲੋਕ ਜਿਹੜੇ ਇੱਥੇ ਬੜੇ ਤੰਦਰੁਸਤ ਹਾਂ ਜਾਂ ਸਭ ਕੁਛ ਆ ਜਿਹੜੀਆਂ ਸਾਡੀਆਂ ਹੈਗੀਆਂ ਆ।
ਹੂੰ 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 ਜੀ।
ਅਤੇ ਲੇਕਿਨ ਫਿਰ ਵੀ ਭਾਵੇਂ ਦੇਸ਼ ਆਪਣਾ ਦੇਸ਼ ਹੀ ਹੁੰਦਾ ਆ, ਭਾਵੇਂ ਅਸੀਂ ਕੈਨੇਡਾ ਰਹਿ ਰਹੇ ਹਾਂ, ਬਹੁਤ ਚੰਗਾ ਆ, ਅਸੀਂ ਇਹਦੀ ਸਿਫਤ ਬੜੀ ਕਰਦੇ ਹਾਂ, ਲੇਕਿਨ ਆਪਣੇ ਦੇਸ਼ ਨੂੰ ਜਿਹੜਾ ਆ, ਜਿਹੜਾ ਆਪਣਾ ਜਿੱਥੇ ਜਨ ਜਨਮੇ ਆ, ਉਸ ਦੇਸ਼ ਨੂੰ ਜਿਹੜਾ ਭੁਲਾਇਆ ਨਹੀਂ ਜਾ ਸਕਦਾ।
ਹੂੰ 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 ਜੀ। ਹੂੰ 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 ਹੂੰ
ਇੱਥੇ ਅਸੀਂ ਪ੍ਰਵਾਸ ਕਰਕੇ ਆ ਕੇ ਜਿਹੜਾ ਰਹੇ ਹਾਂ, ਤਾਂ ਉਹਨੂੰ ਵੀ ਜਿਹੜਾ ਮਤਲਬ ਅਸੀਂ ਬੜਾ ਚੰਗਾ ਸਮਝਦੇ ਹਾਂ ਅਤੇ ਠੀਕ ਹੈ ਜਿਹੜਾ ਹੋ ਰਿਹਾ।
ਹੂੰ ਹੂੰ
ਸਾਡੀ ਜਿਹੜੀ ਔਰਗਨਾਈਜੇਸ਼ਨ ਜਿੱਦਾਂ ਉੱਥੇ ਕੰਮ ਕਰਦੇ ਸੀ, ਸਾਡੀ ਇਹ ਔਰਗਨਾਈਜੇਸ਼ਨ ਜਿਹੜੀ ਕੈਲਗਰੀ ਵੂਮਨ ਕਲਚਰ ਐਸੋਸੀਏਸ਼ਨ ਆ, ਇਹ ਹਰ ਮਹੀਨੇ ਜਿਹੜੀ ਆ ਇੱਕ ਦਿਨ ਰੱਖਿਆ ਆ ਜਿਹਦੇ ਵਿੱਚ ਮੀਟਿੰਗ ਕਰਦੇ ਆ।
ਹੂੰ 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 ਹੂੰ
ਮੀਟਿੰਗ ਕਰਦੇ ਹੀ ਨਹੀਂ ਉਹ, ਬੜੀਆਂ ਉਚਾਰੂ ਜਿਹੜੀਆਂ ਇੱਥੇ ਜਿਹੜੀਆਂ ਸਾਡੀਆਂ ਸਭਾਵਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਆ। ਉਸ ਮੀਟਿੰਗ ਹੋਣ ਤੋਂ ਬਾਅਦ ਸਾਨੂੰ ਮਤਲਬ ਜਿਹੜਾ ਸਾਡਾ ਟੂਰ ਵੀ ਕਰਾਇਆ ਜਾਂਦਾ, ਸਭ ਕੁਛ ਕਰਾਇਆ ਜਾਂਦਾ। ਇਸ ਕਰਕੇ ਅਸੀਂ ਬਾਹਰ ਵੀ ਜਾ ਸਕਦੇ ਹਾਂ ਅਤੇ ਤਹਿ ਦਿਲੋਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ।
Thank you ਜੀ। ਸੋ ਹੁਣ ਰੈਪ ਅਪ ਕਰਨਾ ਚਾਹਾਂਗੇ ਜੀ। ਇਹ ਸੈਕੰਡ ਐਪੀਸੋਡ ਅਸੀਂ ਤੁਹਾਡੇ ਨਾਲ ਹੋਰ ਵੀ ਸਾਂਝ ਪਾਵਾਂਗੇ, ਕਿਉਂਕਿ ਇਹ ਸਾਡਾ ਸਫ਼ਰ, ਤੁਹਾਡਾ ਸਫ਼ਰ, ਸਭ ਦਾ ਸਾਂਝਾ ਸਫ਼ਰ ਹੈ। ਸੋ ਮੈਂ ਦੋ ਮਿੰਟ ਸਿਰਫ ਰੈਪ ਅਪ ਕਰਾਂਗਾ ਮੈਡਮ ਬਰਾੜ, ਮੈਡਮ ਥਿੰਦ ਔਰ ਮੈਡਮ ਗਰੇਵਾਲ ਲਈ। ਉਹ ਕੀ ਸਮਝਦੇ ਨੇ, ਉਹਨਾਂ ਦੇ ਕੀ ਮਨ ਦੇ ਵਲਵਲੇ ਨੇ ਸਾਂਝਾ ਸਫ਼ਰ ਬਾਰੇ। ਪਹਿਲਾਂ ਮੈਡਮ ਗਰੇਵਾਲ, ਫਿਰ ਮੈਡਮ ਥਿੰਦ, ਫਿਰ ਉਸ ਤੋਂ ਬਾਅਦ ਮੈਡਮ ਬਰਾੜ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੀਸ਼ ਕੌਰ ਗਰੇਵਾਲ ਤੇ ਤੁਹਾਡੀ ਜਾਣੀ ਪਛਾਣੀ ਲੇਖਕਾ, ਸਾਰੇ ਮੈਨੂੰ ਜਾਣਦੇ ਹੀ ਆ। ਤੇ ਮੈਂ ਇੰਡੀਆ ਤੋਂ, ਲੁਧਿਆਣੇ ਤੋਂ ਲੈਕਚਰਰ ਰਿਟਾਇਰ ਹੋ ਕੇ ਇੱਥੇ ਵੀਹ ਸੌ ਗਿਆਰਾਂ ਦੇ ਵਿੱਚ ਪਹਿਲੀ ਵਾਰੀ ਮੈਂ ਆਈ ਸੀ। ਉਦੋਂ ਬੱਚੇ ਇੱਥੇ ਸੀਗੇ ਤੇ ਬੱਚਿਆਂ ਦੇ ਪਿੱਛੇ ਫਿਰ ਆਉਂਦੇ ਜਾਂਦੇ ਰਹੇ ਤੇ ਹੁਣ ਇੱਥੇ ਪਰਮਾਨੈਂਟ ਹੀ ਹੋ ਗਏ ਆ, ਹੁਣ ਤਾਂ ਪੀ ਆਰ ਵੀ, ਸਿਟੀਜ਼ਨ ਵੀ। ਤੇ ਬੜਾ ਚੰਗਾ ਲੱਗਦਾ ਜੀ ਕੈਨੇਡਾ ਦੇ ਸਫ਼ਰ ਬਾਰੇ ਜੇ ਮੈਂ ਕਹਾਂ ਤੇ ਮੈਨੂੰ ਲੱਗਦਾ ਕਿ ਕੈਨੇਡਾ ਵਿੱਚ ਆ ਕੇ ਸਾਡੇ ਬਾਰੇ ਵਰਗੇ ਲੇਖਕਾਂ ਨੂੰ ਮੌਕੇ ਬੜੇ ਮਿਲੇ ਆ ਇੱਥੇ ਬੋਲਣ ਦੇ। ਇੱਥੇ ਚੈਨਲ ਇੰਨੇ ਆ ਤੁਹਾਡੇ ਵਰਗਿਆਂ ਦੇ, T V channel, radio channel, ਇੱਥੇ ਅਖਬਾਰਾਂ ਇੰਨੀਆਂ। ਅਸੀਂ ਲਿਖਦੇ ਮਗਰੋਂ ਆ, ਬਰਾੜ ਮੈਡਮ, ਥਿੰਦ ਮੈਡਮ, ਫਟਾਫਟ ਉਸੇ ਹਫਤੇ ਛਪ ਜਾਂਦਾ।
ਜੀ।
ਸੋ ਇਸ ਤਰ੍ਹਾਂ ਸਾਨੂੰ ਜਿਹੜਾ ਕੈਨੇਡਾ ਬਹੁਤ ਚੰਗਾ ਲੱਗਦਾ ਮੈਨੂੰ ਤਾਂ। ਬਾਕੀ ਜਿਹੜਾ ਉਹ ਮਿੱਟੀ ਦਾ ਮੋਹ ਆ, ਉਹ ਤਾਂ ਸਾਡਾ ਹੈਗਾ ਹੀ ਆ, ਉਹ ਸਾਡੀ ਜਨਮ ਭੂਮੀ ਆ, ਇਹ ਸਾਡੀ ਕਰਮ ਭੂਮੀ ਆ।
ਧੰਨਵਾਦ ਜੀ। ਮੈਡਮ ਥਿੰਦ।
ਇਸ ਚੈਨਲ ਦੇ ਉੱਪਰ ਆਪਣੀ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਗੁਰਚਰਨ ਥਿੰਦ ਹਾਂ ਤੇ ਮੈਂ ਕੈਨੇਡਾ ਦੇ ਵਿੱਚ ਦੋ ਹਜ਼ਾਰ ਛੇ ਦੇ ਵਿੱਚ ਪਹਿਲੀ ਵਾਰੀ ਆਈ ਸਾਂ। ਬੈਕ ਹੋਮ ਮੈਂ ਅੰਮ੍ਰਿਤਸਰ ਦੇ ਜੰਮਪਲ ਹਾਂ ਤੇ ਲੁਧਿਆਣੇ ਮੇਰੀ ਕਰਮ ਭੂਮੀ ਰਹੀ ਆ, ਮੇਰੇ ਹਸਬੈਂਡ ਉੱਥੇ ਸੀ। ਮੈਂ ਗੱਲ ਕੈਨੇਡਾ ਦੀ ਕਰੂੰਗੀ। ਕੈਨੇਡਾ ਦੇ ਵਿੱਚ ਜਦੋਂ ਆਇਆ ਤੇ ਬਿਲਕੁਲ ਇੱਕ ਨਵਾਂ ਐਕਸਪੀਰੀਅੰਸ ਸੀਗਾ। ਸਾਰਾ ਕੁਝ ਬੜਾ ਹੀ ਸਾਫ਼ ਸੁਥਰਾ ਤੇ ਕੈਲਗਰੀ ਤਾਂ ਬੜੀ ਹੀ ਪਿਆਰੀ ਲੱਗਦੀ ਸੀ। ਪਰ ਹੌਲੀ ਹੌਲੀ ਜਦੋਂ ਸਿਸਟਮ ਦੇ ਵਿੱਚ ਵੜੇ ਆ ਤੇ ਸਿਸਟਮ ਨੂੰ ਵੇਂਹਦਿਆਂ ਵੇਂਹਦਿਆਂ ਇੰਝ ਲੱਗਾ ਕਿ ਸਾਨੂੰ ਕੁਝ ਅਜਿਹਾ ਕਰਨਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਆਪਣੀਆਂ ਭੈਣਾਂ ਨੂੰ ਜਾਂ ਆਪਣੇ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਆਪਣੇ ਨਾਲ ਜੋੜ ਸਕੀਏ। ਸੋ ਉਹਦੇ ਵਿੱਚੋਂ ਇੱਕ ਕੈਲਗਰੀ ਵਿਮਨ ਕਲਚਰਲ ਐਸੋਸੀਏਸ਼ਨ ਦਾ ਜਨਮ ਹੋਇਆ ਸੀ। ਕੈਲਗਰੀ ਵਿਮਨ ਕਲਚਰਲ ਐਸੋਸੀਏਸ਼ਨ ਔਰਤਾਂ ਦੀ ਸਭਾ ਹੈ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਦੇ ਹਾਂ ਜਿੱਥੇ ਆਪਣੇ ਮਨ ਦੀ ਗੱਲ ਕਰ ਸਕਣ। ਮੈਂ ਅਗਰ ਕੈਨੇਡਾ ਦੀ ਗੱਲ ਕਰਦੀ ਹਾਂ ਤਾਂ ਮੈਂ ਬਹੁਤ ਸਾਰੀਆਂ ਐਸੋਸੀਏਸ਼ਨ ਦੇ ਨਾਲ ਜੁੜੀ ਹੋਈ ਹਾਂ। ਹਾਲੇ ਪਿਛਲੇ ਦਿਨ ਇੱਕ ਸਾਡੇ ਇੱਥੇ ਮੀਟਿੰਗ ਹੋ ਰਹੀ ਸੀ, ਜਿਹਦੇ ਵਿੱਚ ਇੱਕ ਨਾਰਥ ਮੈਕਨਾਈਟ ਕਮਿਊਨਿਟੀ ਸੁਸਾਇਟੀ ਹੈ ਤੇ ਇੱਕ ਬੜਾ ਹੀ ਸੀਰੀਅਸ ਵਿਸ਼ਾ ਉੱਠਿਆ ਸੀਗਾ ਕਿ ਅਸੀਂ ਜਿਹੜੇ ਲੋਕ ਆ, ਸਿਵਿਕ ਸੈਂਸ ਸਾਡੇ 'ਚ ਬਹੁਤ ਘੱਟ ਆ, ਅਸੀਂ ਧਿਆਨ ਨਹੀਂ ਕਰਦੇ। ਜੇ ਬੱਸਾਂ 'ਚ ਸਫ਼ਰ ਕਰਦੇ ਆ ਤੇ ਕਈ ਵਾਰ ਬੇਟਿਕਟੇ ਸਫ਼ਰ ਕਰਨ ਨੂੰ ਪਹਿਲ ਦਿੰਦੇ ਆ। ਜੇ ਗੱਡੀਆਂ 'ਚ ਜਾਂਦੇ ਆ ਤੇ ਅਸੀਂ ਉੱਚੀ ਉੱਚੀ ਬੋਲਦੇ ਆ, ਲਾਈਨ ਤੋੜ ਕੇ ਅਸੀਂ ਅੱਗੇ ਪਿੱਛੇ ਵੀ ਜਾਣਾ ਚਾਹੁੰਦੇ ਆ। ਤੇ ਖਾਸ ਤੌਰ ਤੇ ਇੱਥੇ ਜੈਨਸਿਸ ਸੈਂਟਰ ਦੇ ਵਿੱਚ ਅਸੀਂ ਬੈਠਦੇ ਹਾਂ ਤੇ ਜੈਨਸਿਸ ਸੈਂਟਰ ਦੇ ਵਿੱਚ ਸਾਡੇ ਬਜ਼ੁਰਗ ਬੈਠਦੇ ਨੇ, ਅੱਛਾ ਲੱਗਦਾ, ਮੈਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹਾਂ। ਪਰ ਅਸੀਂ ਦੂਜਿਆਂ ਲਈ ਜਗ੍ਹਾ ਛੱਡਣ ਨੂੰ ਤਿਆਰ ਹੀ ਨਹੀਂ ਹੁੰਦੇ, ਕਿਉਂਕਿ ਜੈਨਸਿਸ ਸੈਂਟਰ ਇੱਕ ਕਾਮਨ ਪਲੇਸ ਆ ਜਿੱਥੇ ਬਹੁਤ ਸਾਰੀਆਂ ਮਦਰਸ ਆਉਂਦੀਆਂ ਨੇ ਆਪਣੇ ਬੱਚਿਆਂ ਨੂੰ ਲੈ ਕੇ, ਬਹੁਤ ਸਾਰੀਆਂ ਮਦਰਸ ਬਾਕੀ ਆਉਂਦੇ ਨੇ ਜਿਨ੍ਹਾਂ ਨੂੰ ਵੀ ਚਾਹੀਦੇ ਨੇ। ਸੋ ਅਸੀਂ ਥੋੜ੍ਹਾ ਜਿਹਾ ਪਲਾਨ ਕਰ ਰਹੇ ਸੀ ਕਿ ਕੁਝ ਅਸੀਂ ਸਿਵਿਕ ਸੈਂਸ ਦੇ ਉੱਪਰ ਵੀ ਗੱਲਬਾਤ ਕਰੀਏ, ਜਿਹੜੀ ਅਕਸਰ ਅਸੀਂ ਆਪਣੀਆਂ ਭੈਣਾਂ ਦੇ ਨਾਲ ਕਰਦੇ ਰਹਿੰਦੇ ਹਾਂ। ਸੋ ਕੁਛ ਘਾਟਾਂ ਹੈਗੀਆਂ ਨੇ ਜਿਹੜੀਆਂ ਸਾਨੂੰ ਕਰਨੀਆਂ ਪੈਣੀਆਂ।
ਧੰਨਵਾਦ ਜੀ। ਜੀ
ਚੰਗਾ ਤੇ ਬਹੁਤ ਹੈ, ਬਟ ਉਸ ਚੰਗੇ ਨੂੰ ਹੋਰ ਚੰਗਾ ਬਣਾਉਣਾ ਤੇ ਆਪਣੇ ਆਪ ਨੂੰ ਦੂਜੀਆਂ ਕਮਿਊਨਿਟੀਜ਼ ਦੇ ਵਿੱਚ ਪ੍ਰਵਾਨ ਕਰਾਉਣਾ, ਇਹ ਅਜੇ ਬਹੁਤ ਲੰਮਾ ਸਫ਼ਰ।
ਮੈਂ ਬਲਵਿੰਦਰ ਕੌਰ ਬਰਾੜ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਰਿਟਾਇਰਡ ਪ੍ਰੋਫੈਸਰ। ਮੈਂ ਬਹੁਤ ਖੁਸ਼ ਹਾਂ ਇਸ ਐਸੋਸੀਏਸ਼ਨ ਨੂੰ ਆਪਣੇ ਨਾਲ ਜੋੜ ਕੇ, ਕਿਉਂਕਿ ਇਹਦੇ ਵਿੱਚ ਤੀਹ ਤਾਂ ਟੀਚਰਸ ਨੇ ਰਿਟਾਇਰਡ, ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ।
ਜੀ ਹੂੰ ਹੂੰ
ਮੈਨੂੰ ਮਾਣ ਹੈ ਇਸ ਗੱਲ ਤੇ ਕਿ ਕਦੇ ਵੀ ਇਹਨਾਂ ਨੇ ਕਿਸੇ ਦੀ ਕੋਈ ਗੱਲ ਨਾ ਸਾਡੀ ਮੋੜੀ ਹੈ, ਨਾ ਸਾਨੂੰ ਕਦੇ ਉਜਰ ਕੀਤਾ।
ਜਿਹੜਾ ਅੱਜ ਦਾ ਐਪੀਸੋਡ ਹੋਇਆ, ਜਿਹੜੀਆਂ ਭੈਣਾਂ ਬੋਲੀਆਂ ਨੇ, ਇਹਦੇ ਬਾਰੇ ਤੁਹਾਡੇ ਮਨ 'ਚ ਇਹਦੇ ਵੱਲ ਬਾਰੇ?
ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਤੁਸੀਂ ਕਿਹਾ ਸੀ ਕਿ ਤੁਸੀਂ ਉਹਨਾਂ ਤੋਂ ਬੁਲਵਾਉਣਾ ਹੈ ਜਿਹੜੇ ਪਹਿਲਾਂ ਨਹੀਂ ਬੋਲੇ।
ਹੂੰ ਹੂੰ ਜੀ।
ਤੁਸੀਂ ਆਪ ਪਿਕ ਕਰਕੇ ਬੋਲੇ ਹੋ, ਅਸੀਂ ਨਹੀਂ ਤੁਹਾਨੂੰ ਕਿਹਾ ਵੀ ਫਲਾਣੀ ਫਲਾਣੀ ਤੋਂ ਬੋਲੋ।
ਜੀ।
ਇਸ ਕਰਕੇ ਤੁਸੀਂ ਦੇਖ ਲਿਆ ਕਿ ਸਾਰੀਆਂ ਲੇਡੀਜ਼ ਦੇ ਵਿੱਚ ਕਿੰਨਾ ਟੈਲੈਂਟ ਹੈ।
ਜਦੋਂ ਇਹ ਜੁਆਇਨ ਕੀਤੀਆਂ ਸੀ, ਤੁਸੀਂ ਸੰਸਥਾ ਬਣਾਈ ਸੀ, ਤੇ ਹੁਣ ਤੱਕ ਦੇ ਸਫ਼ਰ ਬਾਰੇ ਤੁਸੀਂ ਇਹਨਾਂ 'ਚ ਕੀ ਤਬਦੀਲੀ ਮਹਿਸੂਸ ਕਰਦੇ ਹੋ?
ਹੂੰ ਹੂੰ ਤਬਦੀਲੀ ਦੇਖੋ ਜੀ, ਕਹਿੰਦੇ ਨੇ ਬੈਠੋ ਬਾ ਖਬਰ ਹੋ, ਬਾ ਅਦਬ ਹੋਕਰ, ਉਠੋ ਬਾ ਖਬਰ ਹੋਕਰ।
ਹੂੰ ਹੂੰ ਜੀ।
ਹਰ ਰੋਜ਼ ਨਵੇਂ ਹੋ ਕੇ ਜਾਂਦੇ ਨੇ, ਹਰ ਰੋਜ਼ ਇੱਕ ਨਵਾਂ ਐਕਸਪੀਰੀਅੰਸ ਹੁੰਦਾ।
ਹੂੰ ਹੂੰ
ਜਿਹੜੀ ਤੁਸੀਂ ਗੱਲ ਕਰਦੇ ਹੋ ਤਜਰਬੇ ਦੀ, ਕਹਿੰਦੇ ਨੇ ਜਿਹੜਾ ਅਨੁਭਵ ਹੈ ਉਹ ਤੁਹਾਨੂੰ ਉੱਡਣ ਲਾ ਦਿੰਦਾ, ਤੇ ਜਿਹੜੀਆਂ ਤੁਹਾਡੀਆਂ ਜੜ੍ਹਾਂ ਨੇ ਉਹ ਤੁਹਾਨੂੰ ਖੁੱਭਣ ਲਾ ਦਿੰਦੀਆਂ ਨੇ।
ਜੀ। ਹੂੰ ਹੂੰ ਜੀ।
ਅਸੀਂ ਦੋਨੋਂ ਪਾਸੇ ਹੀ ਹਾਂ, ਸਾਡਾ ਅਨੁਭਵ ਇੱਥੇ ਹੁੰਦਾ, ਅਸੀਂ ਖੁੱਭੇ ਹੋਏ ਉੱਥੇ ਹਾਂ।
ਜੀ। ਜੀ।
ਜਿਹੜੀਆਂ ਗੱਲਾਂ ਦੀ ਤੁਸੀਂ ਜ਼ਿਕਰ ਕਰਦੇ ਹੋ, ਪੰਜਾਬ ਦੇ ਵਿੱਚ ਦਿੱਲੀ ਦੇ ਬਾਹਰ ਮੈਡੀਕਲ ਮਿਲਦਾ ਤੇ ਇੱਥੇ ਮੈਡੀਕਲ ਦੀ ਅੱਠ ਅੱਠ ਘੰਟੇ ਉਡੀਕ ਕਰਨੀ ਪੈਂਦੀ ਹੈ।
ਹੂੰ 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 ਹੂੰ
ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਪੈਸਾ ਤੁਹਾਡੀ ਜੇਬ 'ਚ ਹੁੰਦਾ, ਤੁਸੀਂ ਤਾਂ ਵੀ ਇਲਾਜ ਨਹੀਂ ਕਰਾ ਸਕਦੇ ਇੱਥੇ।
ਹੂੰ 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 ਹੂੰ
ਜਿਹੜੀਆਂ ਗੱਲਾਂ ਗਲਤ ਨੇ ਉਹ ਗਲਤ ਨੇ।
ਹੂੰ
ਤੇ ਜਦੋਂ ਵੀ ਅਸੀਂ ਇੰਨੀ ਵੇਟਿੰਗ ਤੋਂ ਬਾਅਦ, ਮੈਂ ਤਾਂ ਇਹ ਵੀ ਸੁਣਿਆ ਕਿ ਕਈਆਂ ਦੀਆਂ ਡੈਥਸ ਵੀ ਹੋ ਚੁੱਕੀਆਂ ਨੇ।
ਹੂੰ ਜੀ।
ਤੇ ਜਦੋਂ ਤੱਕ ਤੁਸੀਂ ਇਹਨਾਂ ਗੱਲਾਂ ਦਾ ਇਲਾਜ ਨਹੀਂ ਢੂੰਡਦੇ, ਮੈਨੂੰ ਲੱਗਦਾ ਕੈਨੇਡਾ ਨੂੰ ਵੀ ਥੋੜ੍ਹਾ ਜਿਹਾ ਸੁਧਰਨ ਦੀ ਲੋੜ ਹੈ।
ਹੂੰ ਹੂੰ
ਦੂਜੀ ਗੱਲ, ਜਿਹੜੀ ਅਸੀਂ ਆ ਗੈਟ ਟੂਗੇਦਰ ਕਰਦੇ ਹਾਂ, ਇਹ ਅਸੀਂ ਸੁਸਾਇਟੀ ਦੀਆਂ ਤੰਦਾਂ ਨੂੰ ਆਪਸ ਵਿੱਚ ਜੋੜਦੇ ਹਾਂ, ਤੇ ਜਿਹੜਾ ਕਿ ਅੱਜ ਕੱਲ੍ਹ ਦੀ ਸੁਸਾਇਟੀ ਦੇ ਵਿੱਚ ਸਾਰੀਆਂ ਤੰਦਾਂ ਟੁੱਟ ਰਹੀਆਂ ਨੇ, ਬੰਦਾ ਇਕੱਲਾ ਹੋ ਰਿਹਾ, ਘਰ ਦੇ ਵਿੱਚ ਵੀ ਇਕੱਲਾ ਹੋ ਰਿਹਾ, ਸਾਰੇ ਆਪੋ ਆਪਣੇ ਕਮਰਿਆਂ 'ਚ ਬੰਦ ਹੁੰਦੇ ਨੇ।
ਹੂੰ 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 ਜੀ। ਬੈਕ ਹੋਮ ਜੇ ਇਹ ਵੀ ਦੇਖਣਗੇ ਸਾਂਝੇ ਸਫ਼ਰ ਬਾਰੇ ਦੋ ਅਲਫਾਜ਼।
ਦੇਖੋ, ਬੈਕ ਹੋਮ ਵੀ ਵਧੀਆ ਹੈ, ਕਿਉਂਕਿ ਸਾਡੀਆਂ ਜੜ੍ਹਾਂ ਉੱਥੇ ਨੇ, ਅਸੀਂ ਇਮੋਸ਼ਨਲ ਲੈਵਲ ਤੇ ਉੱਥੇ ਜੁੜੇ ਹੋਏ ਹਾਂ, ਕਿਉਂਕਿ ਸਾਡਾ ਬਚਪਨ ਉੱਥੇ ਹੈ।
ਹੂੰ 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 ਜੀ।
ਸਾਨੂੰ ਸਾਰਿਆਂ ਨੂੰ ਪੇਕੇ ਚੁੱਲ੍ਹੇ ਦੀ ਯਾਦ ਆਉਂਦੀ ਹੈ, ਅਸੀਂ ਉਹਦੇ ਤੋਂ ਨਹੀਂ ਨਿਕਲ ਸਕਦੇ।
ਹੂੰ ਹੂੰ ਜੀ।
ਪਰ ਕਿਉਂਕਿ ਇੱਥੇ ਸਾਡੇ ਬੱਚੇ ਨੇ, ਬੱਚਿਆਂ ਨੂੰ ਅਸੀਂ ਫਲਰਿਸ਼ ਹੁੰਦੇ ਦੇਖਦੇ ਹਾਂ, ਬੱਚਿਆਂ ਨੂੰ ਅਸੀਂ ਉਹ ਲੋੜਾਂ ਥੋੜ੍ਹਾਂ ਤੋਂ ਉੱਪਰ ਉੱਠੇ ਦੇਖਦੇ ਹਾਂ ਜਿਹੜੀਆਂ ਉੱਥੇ ਤਰਸੇਵਾਂ ਸੀ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੀਆਂ ਭੈਣਾਂ ਦਾ।
Thank you ਜੀ, thank you.
ਸੋ ਇਹ ਸਫ਼ਰ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ। ਮਿਲਦੇ ਹਾਂ ਇਸ ਸਫ਼ਰ ਦੇ ਅਗਲੇ ਪੜਾਅ ਤੇ, ਇੱਕ ਨਵੀਂ ਥਾਂ ਤੇ, ਇੱਕ ਨਵੀਆਂ ਯਾਦਾਂ, ਇੱਕ ਨਵੀਆਂ ਉਮੰਗਾਂ ਦੇ ਨਾਲ। ਤਦ ਤੱਕ ਮੈਨੂੰ ਪਰਮ ਸੂਰੀ ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ।